ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣ- ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਣਾ ਨੇ?
ਇਹ ਦੂਜੇ ਸੂਏ ਸੂਣਾ ਜੀ।
ਰੇਟ ਭਰਾ ਦਾ?
ਰੇਟ ਇਹਦਾ ਬੱਤਾ ਇਹਦਾ ਬਿਆਸੀ ਹਜ਼ਾਰ ਹੈ ਜੀ ਮੁੱਲ।
ਠੀਕ ਹੈ ਜੀ। ਦੋ ਨੰਬਰ ਦਾ ਜੀ?
ਇਹ ਲੈਣ ਦੇਣ ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਭਰਾ, ਪੈਂਹਠ ਹਜ਼ਾਰ ਦੀ ਗਾਂ।
ਹਾਂਜੀ।
ਤਿੰਨ ਨੰਬਰ ਬਾਈ ਜੀ?
ਇਹ ਦੇ ਦਾਂਗੇ ਆਪਾਂ ਚਾਲੀ ਦੀ ਜੀ।
ਖੜੀ ਰਹਿਣ ਦਿਓ, ਖੜੀ ਰਹਿਣ ਦਿਓ। ਠੀਕ ਹੈ ਜੀ। ਇਹ ਚਾਲੀ ਹਜ਼ਾਰ ਦੀ।
ਹਾਂ।
ਕਿੰਨਾ ਟਾਈਮ ਰਹਿੰਦਾ ਵੀਰੇ ਇਹਦਾ?
ਇਹ ਟੈ- ਦਿਨ ਅੱਠ ਹਜ਼ਾਰ ਰਹਿੰਦੇ ਹਜੇ।
ਠੀਕ ਹੈ। ਜਰਸੀ ਭਰਾ?
ਜਰਸੀ ਦੇ ਦੇਂਗੇ ਅਠਵੰਜਾ ਹਜ਼ਾਰ ਦੀ ਜੀ।
ਅਠਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਲਓ ਜਰਸੀ।
ਗਰਲੈਂਡੋ।
ਗਰੈਂਡੋ ਆ ਗਈ ਜੀ।
ਹਾਂਜੀ।
ਕਿਵੇਂ ਸੂਈ ਹੈ ਜੀ ਇਹ?
ਇਹ ਪਲੂਣ ਸੂਈ ਹੈ ਜੀ, ਪਹਿਲੇ ਸੂਏ ਵੱਛੀ।
ਠੀਕ ਹੈ ਜੀ।
ਹਾਂ ਹਾਂ ਹਾਂਜੀ ਹਾਂ, ਇਹ ਬਹੱਤਰ ਹਜ਼ਾਰ ਦੀ ਦੇ ਦੇਂਗੇ ਆਪਾਂ।
ਪੂਰੀ ਠੰਡੀ ਸੀਲ ਆ। ਬਹੱਤਰ ਹਜ਼ਾਰ।
ਹਾਂ।
ਲੋ ਭਰਾ, ਬਾਈ ਜੀ ਦੇ ਕੋਲ ਪੰਜ ਗਾਵਾਂ, ਪੰਜੀ ਬਾਈ ਦੀਆਂ ਟੌਪ ਦੀਆਂ ਗਾਵਾਂ, ਗੱਭਣ ਆ ਜੀ ਪੰਜੀ। ਠੀਕ ਹੈ ਜੀ। ਬਾਕੀ ਵੱਡੀ ਵੀਡੀਓ ਬਣਾਈ ਹੈ ਬਾਈ ਜੀ ਦੀ, ਜ਼ਰੂਰ ਚੈੱਕ ਕਰੋ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਕੀ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ।